ਕਿਸਾਨ ਭਰਾਵੋ, ਕਣਕ ਦੀ ਬਿਜਾਈ ਸਟਾਰਟ ਹੋ ਚੁੱਕੀ ਹੈਗੀ, ਕਣਕ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈਗੀ। ਤਾਂ ਆਪਾਂ ਸਾਰੇ ਹੀ ਬੀਜ ਸੋਧਦੇ ਹਾਂ ਕਣਕ ਦਾ ਅਲੱਗ-ਅਲੱਗ ਦਵਾਈਆਂ ਦੇ ਨਾਲ। ਤੁਹਾਨੂੰ ਅੱਜ ਇਹ ਆਪਾਂ ਦੱਸਣ ਲੱਗਿਆਂਗੇ, ਜਿਹੜੀ ਆਪਾਂ ਲਾਲ ਐਕਟਾਰਾ ਆਪਾਂ ਤੇਲੇ ਵਗੈਰਾ ਤੋਂ ਵਰਤਦੇ ਆਂਗੇ। ਅਸਲ ਦੇ ਵਿੱਚ ਇਹ ਦਵਾਈ ਬਣੀ ਹੀ ਸੀਡ ਟਰੀਟਮੈਂਟ ਵਾਸਤੇ ਹੈਗੀ। ਕਣਕ ਦਾ ਬੀਜ ਜਾਂ ਕੋਈ ਵੀ ਬੀਜ ਸੋਧਣ ਵਾਸਤੇ ਹੀ ਦਵਾਈ ਬਣੀ ਸੀ। ਸਭ ਤੋਂ ਟੌਪ ਦੀ ਦਵਾਈ ਹੈ, ਇਸ ਤੋਂ ਉੱਪਰ ਦਵਾਈ ਟਰੀਟਮੈਂਟ ਵਾਸਤੇ ਨਹੀਂ ਹੈਗੀ ਕੋਈ। ਬਹੁਤ ਵਧੀਆ ਦਵਾਈ ਹੈ, ਇਨਸੈਕਟੀਸਾਈਡ ਹੈਗੀ ਤੇ ਖਰਚਾ ਵੀ ਇਹਦਾ ਪੰਜਾਹ ਕੁ ਰੁਪਏ ਕਿੱਲ ਪੰਜਾਹ ਕੁ ਰੁਪਏ ਨਾਲ ਆਪਣਾ ਕਿੱਲੇ ਦਾ ਬੀਜ ਸੋਧਿਆ ਜਾਂਦਾ ਗਾ। ਤੇ ਜੇਕਰ ਤੁਸੀਂ ਨਾਲ ਕੋਈ ਫੰਗੀਸਾਈਡ ਪਾਉਣਾ ਹੈ ਤਾਂ ਇੱਕ ਇਸ ਤਰ੍ਹਾਂ ਦੀ ਪੁੜੀ ਆਉਂਦੀ ਹੈ ਟੈਬੂਕੋਨਾਜ਼ੋਲ ਦੋ ਪਰਸੈਂਟ, ਇਹ ਚਾਲੀ ਕੁ ਰੁਪਏ ਇਹਦਾ ਖਰਚਾ ਗਾ ਤੇ ਪੰਜਾਹ ਕੁ ਰੁਪਏ ਇਸ ਦਾ ਖਰਚਾ ਹੈ। ਤੁਸੀਂ ਸੌ ਕੁ ਰੁਪਏ ਦੇ ਨਾਲ ਆਪਣਾ ਕਿੱਲੇ ਦਾ ਬੀਜ ਸੋਧ ਲਓਗੇ, ਆਪਣੀ ਜਰਮੀਨੇਸ਼ਨ ਫੰਗਸ ਵਗੈਰਾ ਤੇ ਆਪਣਾ ਸਿਉਂਕ ਵਗੈਰਾ ਤੋਂ। ਬਹੁਤ ਵਧੀਆ ਦਵਾਈ ਹੈ ਸੀਡ ਟਰੀਟਮੈਂਟ ਵਾਸਤੇ। ਬਾਕੀ ਬਈ ਮਾਰਕੀਟ ਦੇ ਵਿੱਚ ਇਹ ਵੀ ਕਹਿ ਰਹੇ ਨੇਗੇ ਕਿ ਗੁਲਾਬੀ ਸੁੰਡੀ ਜਾਂ ਸੁੰਡ ਵਗੈਰਾ ਨੂੰ ਆਪਣਾ ਆਪਣੀ ਦਵਾਈ ਨਾਲ ਬੀਜ ਸੋਧੋ ਤਾਂ ਆਪਣੇ ਉਹ ਅੱਗੇ ਜਾ ਕੇ ਨਹੀਂ ਪੈਂਦਾ। ਇਸ ਤਰ੍ਹਾਂ ਦੀ ਬਈ ਕੋਈ ਦਵਾਈ ਨਹੀਂ ਬਣੀ ਹੈਗੀ ਜਿਹੜੀ ਗੁਲਾਬੀ ਸੁੰਡੀ ਜਾਂ ਸੁੰਡ ਵਗੈਰਾ ਨੂੰ ਕੋਈ ਰੋਕ ਦੇ, ਜਿਹੜੀ ਆਪਾਂ ਕਣਕ ਨੂੰ ਲਾ ਦਈਏ ਤਾਂ ਗੁਲਾਬੀ ਸੁੰਡੀ ਨਾ ਪਵੇ। ਇਸ ਤਰ੍ਹਾਂ ਦੀ ਕੋਈ ਦਵਾਈ ਹੀ ਨਹੀਂ ਯੂਨੀਵਰਸਿਟੀ ਵੱਲੋਂ ਸਿਫਾਰਸ਼ ਹੈਗੀ। ਤਾਂ ਕਰਕੇ ਬਈ ਇਹ ਸਭ ਤੋਂ ਵਧੀਆ ਦਵਾਈ ਹੈਗੀ ਸੀਡ ਟਰੀਟਮੈਂਟ ਵਾਸਤੇ, ਕਣਕ ਦਾ ਬੀਜ ਸੋਧਣ ਵਾਸਤੇ। ਤੇ ਗੁਲਾਬੀ ਸੁੰਡੀ ਜਾਂ ਕੋਈ ਸੁੰਡ ਵਗੈਰਾ ਨੂੰ ਕੋਈ ਵੀ ਕਣਕ ਦੇ ਬੀਜ ਨੂੰ ਦਵਾਈ ਨਹੀਂ ਹੈਗੀ ਜਿਹੜੀ ਲੱਗੂਗੀ ਜੋ ਰੋਕ ਦੂਗੀ ਸੁੰਡੀ ਨੂੰ। ਤਾਂ ਸਿਰਫ ਇਹ ਆਪਾਂ ਜਰਮੀਨੇਸ਼ਨ ਵਾਸਤੇ ਹੀ ਇਸਤੇਮਾਲ ਕਰਦੇ ਹਾਂਗੇ। ਜਰਮੀਨੇਸ਼ਨ ਵਧੀਆ ਹੁੰਦੀ ਹੈਗੀ, ਸਿਉਂਕ ਵਗੈਰਾ ਤੋਂ ਬਚ ਜਾਂਦੀ ਹੈ, ਫੰਗਸ ਤੋਂ ਬਚ ਜਾਂਦੀ ਹੈਗੀ। ਇਸ ਕਰਕੇ ਸੌ ਕੁ ਰੁਪਏ ਦਾ ਖਰਚਾ ਹੈਗਾ, ਤੁਸੀਂ ਕਿਸੇ ਵੀ ਕੰਪਨੀ ਦੀ ਲੈ ਸਕਦੇ ਹੋ ਮਾਰਕੀਟ ਦੇ ਵਿੱਚੋਂ ਲਾਲ ਐਕਟਾਰਾ। ਆਹ ਇਹਦੇ ਵਿੱਚ ਟੈਕਨੀਕਲ ਹੈ ਤੇ ਆਹ ਇਹਦੇ ਵਿੱਚ ਟੈਕਨੀਕਲ ਹੈ ਟੈਬੂਕੋਨਾਜ਼ੋਲ। ਤੇ ਓਕੇ ਜੀ, ਧੰਨਵਾਦ ਜੀ।